ਕੋਈ ਇਹ ਕੋਈ ਸ਼ਕਤੀ ਵਸਤੂ ਪਈ ਹੈ ਜੀ ਤੇ ਅਸੀਂ ਤੁਰੰਤ ਇਹਦੇ ਸਬੰਧ ਦੇ ਵਿੱਚ ਆਪਣੇ ਬੰਬ ਡਿਸਪੋਜ਼ਲ ਟੀਮ ਤੇ ਪਲੱਸ ਆਪਣਾ ਜਿਹੜੀ ਐਂਟੀ ਸਬੋਟੇਜ ਟੀਮ ਜਿਹੜੀਆਂ ਅਸੀਂ ਸਾਰੇ ਆਪਣੇ ਸਟਾਫ ਉਹਨਾਂ ਨੂੰ ਤੁਰੰਤ ਇੱਥੇ ਬੁਲਾ ਲਿਆ ਜੀ ਤੇ ਅਸੀਂ ਉਹਨੂੰ ਚੈੱਕ ਕਰ ਰਹੇ ਹਾਂ ਜੀ ਤੇ ਉਚਾ ਕਰਨ ਤੋਂ ਬਾਅਦ ਅਸੀਂ ਜੋਸਲੀਅਤ ਹੁੰਦੀ ਹੈ ਉਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਕੀ ਹੈ ਕੀ ਸੀ ਉਹ ਚੀਜ਼ ਪਰ ਸ਼ੁਰੂਆਤੀ ਜਿਆਦਾ ਸਾਡੇ ਮੁਤਾਬਕ ਉਹ ਸ਼ੱਕੀ ਵਸੂਆ ਉਹਨੂੰ ਚੈੱਕ ਕਰਨ ਤੋਂ ਕਲੀਅਰ ਹੋਊਗਾ ਅਸਲੀਅਤ ਕੀ ਨਿਕਲਦੀ ਹੈ ਉਹਦੇ ਬਾਰੇ ਅਸੀਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ ਪਰ ਸਰ ਕਿੰਨੇ ਕਿ ਥ੍ਰੈਟ ਆਇਆ ਸੀ ਇਹਦੇ ਬਾਰੇ ਸਾਨੂੰ ਕੋਈ ਥ੍ਰੈਟ ਨਹੀਂ ਸੀ ਕੋਈ ਕਾਲ ਨਹੀਂ ਕੋਈ ਗੱਲਬਾਤ ਨਹੀਂ ਐਹੋ ਜਿਹੀ ਹੋਈ ਸੀ ਸਾਨੂੰ ਜਿਵੇਂ ਜਿਵੇਂ ਇਸ ਚੀਜ਼ ਦਾ ਪਤਾ ਲੱਗਾ ਜੀ ਅਸੀਂ ਉਸੇ ਵਕਤ ਜਿਹੜਾ ਕੀਤਾ ਗਿਆ ਲੱਗਦਾ ਬੰਦ ਕਰਾ ਦੇਗਾ ਸਾਰਾ ਬਿਲਕੁਲ ਜੀ ਜੋ ਹਦੈਤਾ ਨੇ ਜੋ ਐਸਓਪੀ ਆ ਜਦੋਂ ਵੀ ਕਿਉਂਕਿ ਸਾਡੇ ਵਾਸਤੇ ਜਦੋਂ ਫਸਟ ਅਸੀਂ ਦੇਖਦੇ ਆ ਤੇ ਚਾਹੇ ਉਹ ਕੋਈ ਸ਼ੱਕੀ ਵਸਤੂ ਚਾਹੇ ਕੋਈ ਡੱਬਾ ਖਾਲੀ ਭਾਵੇਂ ਕਿਉਣਾ ਪਿਆ ਹੋਵੇ ਪਰ ਅਸੀਂ ਉਹਦੇ ਤੇ ਤੁਰੰਤ ਆਪਣੀਆਂ ਜੋ ਹਦਾਇਤਾਂ ਨੇ ਸੀਨੀਅਰ ਸਾਡੇ ਸਟਾਫ ਵੱਲੋਂ ਜਾਂ ਡੀਜੀਪੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅਸੀਂ ਉਹਨਾਂ ਤੇ ਤੁਰੰਤ ਅਸਰ ਕਰਦਿਆਂ ਹੋਇਆਂ ਅਸੀਂ ਆਪਣੀ ਬੰਬ ਡਿਸਪੋਜ਼ਲ ਟੀਮ ਮਗਾਈ ਜੀ ਐਂਟੀ ਸਬੋਟੇਜ ਚੈੱਕ ਟੀਮ ਮਗਾਈ ਜੀ ਅਸੀਂ ਉਹ ਸਾਰੀਆਂ ਟੀਮਾਂ ਮਗਾ ਕੇ ਤੇ ਅਸੀਂ ਉਹਨੂੰ ਬਿਲਕੁਲ ਹਿਤਿਆਸ ਦੇ ਨਾਲ ਸਾਰੇ ਪਾਸੇ ਬੰਦ ਕਰਕੇ ਜੀ ਤੇ ਉਹਦੀ ਸਰਚ ਕਰ ਰਹੇ ਹਾਂ ਜੀ ਸਰ ਇਹ ਪਰ ਥਾਣੇ ਦੇ ਬਿਲਕੁਲ ਸੀਸੀਟੀਵੀ ਲੱਗਾ ਹੋਇਆ ਜਵਾਦ ਹੁੰਦੇ ਤੋਂ ਉਹੋ ਪਾਸੇ ਲੱਗਾ ਜੀ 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 ਕੋਈ ਕੋਈ ਬੰਦਾ ਨਜ਼ਰ ਆਇਆ ਲੱਗ ਕੇ ਚੈੱਕ ਕਰ ਰਹੇ ਹਾਂ ਜੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਜੀ ਜਿਹੜੇ ਰੂਟ ਤੇ ਆਹੀ ਉਧਰ ਵੀ ਲੱਗੇ ਹੋਏ ਆ ਸਾਡੇ ਬਾਕੀ ਵੀ ਸਾਰੀਆਂ ਲੱਗੀਆਂ ਹੋਈਆਂ ਸਾਰਾ ਕਰਕੇ ਅਸੀਂ ਤੁਹਾਨੂੰ ਕਲੀਅਰ ਦੱਸਦੇ ਕਿੰਨੇ ਕਿਲੋ ਬਟ ਚਾਲੇ ਬੰਦਾ ਥਾਣੇ ਦੇ ਬਾਹਰ ਗੰਗੂਮ ਅਹੀ ਰ ਆ ਗਿਆ ਕਿੰਨਾ ਤੋਂ ਵਾਸਤੇ ਦੇਖੋ ਜੀ ਇਹ ਆਮ ਰਸਤਾ ਆ ਠੀਕ ਹੈ ਜੀ ਬਾਕੀ ਅਸੀਂ ਹਰ ਚੀਜ਼ ਨੂੰ ਪੂਰੀ ਗੰਭੀਰਤਾ ਨਾਲ ਲੈਨੇ ਆ ਅਸੀਂ ਹਰ ਚੀਜ਼ ਨੂੰ ਆਪਣੇ ਚੈਲੰਜ ਨਾਲ ਲੈਨੇ ਆ ਔਰ ਜੇ ਇਹਦੇ ਵਿੱਚ ਕੋਈ ਇਹੋ ਜੀ ਗੱਲ ਹੋਈ ਵੀ ਹੋਊਗੀ ਤੇ ਅਸੀਂ ਇਹਦੇ ਤੱਕ ਪਹੁੰਚਾਂਗੇ ਬਾਕੀ ਇਸ ਨਾਲ ਜੁੜਿਆ ਹੋਇਆ ਦਾ ਫੈਟਕ ਵਾਲੇ ਖਾਣੇ ਨੇ ਬਾਹਰ ਤੋਂ ਮੰਗਵਾ ਲਏ ਜੀ ਨਹੀਂ ਜੀ ਸਾਨੂੰ ਕੋਈ ਇਹੋ ਜੀ ਕੰਮ ਨਹੀਂ ਆ ਬਸ ਸਰ ਇਹ ਜਿਹੜਾ ਚੁਕਵਾਇਆ ਗਿਆ ਅਸੀਂ ਦਾ ਰੈਂਟ ਦਾ ਬਾਬੂ ਚੁਕਵਾਇਆ ਉਹਦੇ ਤੋਂ ਚੁਕਵਾਇਆ ਹਾਂ ਜੀ ਸਰ ਉਹ ਬਿਲਕੁਲ ਬਿਲਕੁਲ ਚੁਕਵਾਇਆ ਗਿਆ ਜੀ ਉਸ ਤੋਂ ਬਾਅਦ ਅਸੀਂ ਇਹਨੂੰ ਲੈਬੋਰੀਟਰੀ 'ਚ ਭੇਜਿਆ ਹੈ ਲੈਬੋਰੀਟਰੀ ਤੋਂ ਵੀ ਅਸੀਂ ਚੈੱਕ ਕਰਨ ਤੋਂ ਬਾਅਦ ਸਾਨੂੰ ਕਲੀਅਰ ਹੋ ਜਾਏਗਾ ਜੀ ਇਹ ਕੀ ਹੈ ਕੀ ਕਾਰਵਾਈ ਅਮਦਲੀ ਹੁੰਦੀ ਹੈ ਬਿਲਕੁਲ ਜੀ ਅਸੀਂ ਆਪਣੇ ਵੱਲੋਂ ਜਿਹੜੀ ਸਾਡੀ ਬੰਦ ਦੀ ਕਾਰ ਹੈਗੀ ਆ ਕਾਰਵਾਈ ਅਸੀਂ ਉਹ ਕਰ ਰਹੇ ਆ ਤੇ ਸਾਡੀ ਤਫਤੀਸ਼ ਜਾਰੀ ਆ ਤਫਤੀਸ਼ ਦੌਰਾਨ ਜਿਹੜੀ ਗੱਲ ਸਾਹਮਣੇ ਆਗੀ ਅਸੀਂ ਤੁਹਾਨੂੰ ਦੱਸਾਂਗੇ ਹੋਰ ਵੀ ਦੇਸ਼ ਦੇ ਕਈ ਪਾਰਟਸ ਦੇ ਵਿੱਚ ਜਿੱਥੇ ਦੀ ਇਕੱਠਾ ਵੇਖਣ ਨੂੰ ਮਿਲੀ ਹੈ ਜੰਮੂ ਦੇ ਨੇੜੇ ਦੀ ਦੱਸਿਆ ਜਾ ਰਿਹਾ ਹੈ ਤੇ ਹੋਰ ਪਾਸੇ ਵੀ ਦੱਸਿਆ ਜਾ ਰਿਹਾ ਹੈ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਜੀ ਮੈਨੂੰ ਤਾਂ ਜਨਾਲੇ ਬਾਰੇ ਆ ਤੇ ਮੈਂ ਇੱਥੇ ਕੰਮ ਕਰ ਰਿਹਾ ਹਾਂ ਜੀ ਇੱਥੇ ਤੁਹਾਨੂੰ ਕੰਮ ਕਰਕੇ ਇਹਦੇ ਬਾਰੇ ਸਾਰਾ ਕੁਝ ਦੱਸਾਂਗਾ ਅੱਛਾ ਇੱਥੇ ਪਰਚਾ ਦਰਜ ਕੀਤਾ ਗਿਆ ਜੀ ਕਰ ਰਹੇ ਹਾਂ ਜੀ ਅਸੀਂ ਅਸੀਂ ਜਦ ਵੇਖੋ ਜੀ ਅਸੀਂ ਇਹਨੂੰ ਹਰ ਚੈਲੰਜ ਦੇ ਨਾਲ ਲੈ ਰਹੇ ਹਾਂ ਕੋਈ ਵੀ ਜਿਹੜੀ ਗੱਲ ਹੋਊਗੀ ਅਸੀਂ ਇਹਦੇ ਬਾਰੇ ਤੁਹਾਨੂੰ ਦੱਸ ਦਾਂਗੇ ਫਿਲਹਾਲ ਅਸੀਂ ਇਹਨੂੰ ਚੈੱਕ ਕਰ ਰਹੇ ਹਾਂ ਵੀ ਇਹ ਚੀਜ਼ ਕੀ ਹੈ ਕਾਰਵਾਈ ਕਿਉਂਕਿ ਪੁਲਿਸ ਸੁਰੱਖਿਆ ਦਾ ਵੀ ਮਾਮਲਾ ਕਿਉਂਕਿ ਥਾਣਾ ਇੱਕ ਬਹੁਤ ਇੰਪੋਰਟੈਂਟ ਪੁਲਿਸ ਟਿਕਾਣਾ ਤਾਂ ਹੀ ਤਾਂ ਇਹਨੂੰ ਇੰਨੀ ਗੰਭੀਰਤਾ ਨਾਲ ਲੈ ਰਹੇ ਹਾਂ ਜੀ ਤਾਂ ਹੀ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾਈ ਤਾਂ ਹੀ ਅਸੀਂ ਆਪਣੀ ਐਂਟੀ ਸੈਵੋਟ ਚੈੱਕ ਟੀਮ ਮੰਗਾਈ ਇਸੇ ਕਰਕੇ ਅਸੀਂ ਜਿਹੜੀਆਂ ਇਹਦੀ ਜੋ ਵੀ ਐਸਓਪੀਜ਼ ਨੇ ਉਹਦੀਆਂ ਮੁਤਾਬਕ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਕਿੰਨਾ ਵਜਨ ਕਿੰਨਾ ਫਿਰਾਲ ਬਾਉਟੀ ਤੇ ਭੇਜਿਆ ਜੀ ਜਦੋਂ ਆਉਣਗੇ ਤੁਹਾਨੂੰ ਦੱਸ ਦਾਂ ਕਿਸ ਲਈ ਦੇਣੀ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ ਸੀ ਜਿਵੇਂ ਅੰਮ੍ਰਿਤਸਰ ਪੁਲਿਸ ਲਾਈਨੋਂ ਡਾਊਨ ਦੀ ਗੱਲ ਕੀਤੀ ਗਈ ਸੀ ਨਹੀਂ ਜੀ ਸਾਨੂੰ ਕੋ ਇਹੋ ਜੀ ਧਮਕੀ ਨਹੀਂ ਸੀ ਆਈ ਕੋਈ ਵੀ ਸਰ ਇਹ ਪੁਲਿਸ ਸਟੇਸ਼ਨ ਕਿੰਨਾ ਕਿ ਇੰਪੋਰਟੈਂਟ ਹੈ ਬਾਦਰ ਵੇਖੋ ਜੀ ਬਾਦਰ ਬੈਲਟ ਦੇ ਸਾਰੇ ਹੀ ਪੁਲਿਸ ਸਟੇਸ਼ਨ ਬਹੁਤ ਇੰਪੋਰਟੈਂਟ ਨੇ ਰਮਦਾਸ ਹੋ ਗਿਆ ਜਨਾਲਾ ਹੋ ਗਿਆ ਪਿੰਡੀ ਸੈਦਾ ਹੋ ਗਿਆ ਲੁਪੋਕੇ ਹੋ ਗਿਆ ਇਹ ਅਸੀਂ ਆਪਣੀ ਦੇ ਮੁਤਾਬਕ ਜਿਹੜੀ ਅਸੀਂ ਪੁਲਿਸ ਸਿਕਿਉਰਿਟੀ ਦਾ ਪ੍ਰਬੰਧ ਰੱਖਦੇ ਹਾਂ ਐਜ਼ ਅ ਪੁਲਿਸ ਅਫਸਰ ਕਿੰਨੀ ਜ਼ਿੰਮੇਵਾਰੀ ਸਮਝਦੇ ਹੋ ਤੁਸੀਂ ਕੇਸ ਨੂੰ ਪ੍ਰੈਸ ਕਰਦੇ ਹੋ ਅਫਸਰਾਂ ਲਈ ਹਦਾਇਤ ਨਕੀ ਦੀ ਕਿ ਕਿਸ ਤਰ੍ਹਾਂ ਕੰਮ ਇਹ ਜੀ ਜਿਹੜੀ ਕੋਈ ਵੀ ਗੱਲ ਜਿਹੜੀ ਆਉਂਦੀ ਆ ਉਹਨੂੰ ਸਾਡਾ ਵੈਰੀਫਾਈ ਕਰਨਾ ਕਲੀਅਰ ਕਰਨਾ ਉਹਦੀ ਅਸਲੀਅਤ ਤੱਕ ਪਹੁੰਚਣਾ ਜੇ ਕੋਈ ਦੋਸ਼ੀ ਆ ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕਰਨਾ ਸਾਡੀ ਡਿਊਟੀ ਹੈ ਉਹਨੂੰ ਪੂਰੀ ਕਰਾਂਗੇ ਤੇ ਸਰ ਇਹ ਸਮਝੋ ਕਿ ਕਿਤਰਾ ਦਾ ਚੈਲੰਜ ਬੰਗਾਰਨ ਦੀ ਕੋਸ਼ਿਸ਼ ਕੀਤੀ ਕਿ ਕੀ ਕੋਈ ਚੀਜ਼ ਨਹੀਂ ਹੋਇਆ ਚੀਜ਼ ਜੇ ਕੋਈ ਚੀਜ਼ ਹੈਗੀ ਆ ਤੇ ਫਿਰ ਅਸੀਂ ਇਹਨੂੰ ਚੈਲੰਜ ਦੇ ਤੌਰ ਤੇ ਹੀ ਲਵਾਂਗੇ ਜੀ ਜਿਵੇਂ ਵੀ ਹੈਗਾ ਜੋ ਹਾਲਾਤ ਨੇ ਜਿਹੋ ਜੀ ਚੀਜ਼ ਦੇ ਵਿੱਚ ਕਲੀਅਰ ਹੋਊਗਾ ਉਹ ਅਸੀਂ ਉਸ ਕਾਰਵਾਈ ਦੇ ਵਿੱਚ ਕੋਈ ਕਮੀ ਬੇਚੀ ਨਹੀਂ ਬਿਲਕੁਲ ਨਹੀਂ ਆਊਗਾ ਜੀ ਬੁੜੇ ਜਾਂਚ ਵਿੱਚ ਪਤਾ ਫਿਲਹਾਲ ਅਡੀ ਜਾਂਚ ਚੱਲੀ ਹੈ ਜੀ ਜਦੋਂ ਪਤਾ ਲੱਗੇਗਾ ਅਸੀਂ ਤੁਹਾਨੂੰ ਬਿਲਕੁਲ ਦੱਸਾਂਗੇ I think CCTV ਵੀ ਖੰਗਾਲੇ ਜਾ ਰਹੀ ਸੀ ਬਿਲਕੁਲ ਜੀ ਬਿਲਕੁਲ ਜੀ ਅਸੀਂ ਕਾਫੀ ਐਕਟੀਵਿਟੀ ਰਹੀ ਬੋਲ ਰਹੀ ਹੈ ਬਿਲਕੁਲ ਪੂਰੀ ਐਕਟੀਵਿਟੀ ਹੁਣ ਵੀ ਚੱਲ ਰਹੀ ਹੈ ਜੀ ਜੋ ਸਾਹਮਣੇ ਆ ਗਿਆ ਅਸੀਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਠੀਕ ਹੈ ਜੀ ਧੰਨਵਾਦ